ਬਹੁਤ ਜਾਣੇ ਜ਼ਹਿਰ ਥੋੜ੍ਹਾ ਬਣ ਜਾਣਾ, ਜ਼ਹਿਰ ਹੀ ਤਾਂ ਬਣ ਗਏ ਆਪਾਂ। ਤੇਰੀ ਉਹ ਭੈਣ ਆਹ ਦੇ ਕਰਦਾ ਤਾਂ ਬਲੌਗ ਬਣਾਉਂਦਾ ਉਹ। ਜਿਹੜਾ ਮੈਂ ਨਹੀਂ।
ਹਾਂਜੀ, ਲੋਕ ਕਹਿੰਦੇ ਖੇਤਾਂ ਨੂੰ ਚੱਲੇ ਸੀਗੇ, ਇੱਕ ਮੀਂਹ ਪਿਆ ਹੋਇਆ ਸਵੇਰ ਦਾ। ਤੇ ਅੱਜ ਮੇਰੇ ਘੱਟੋ ਘੱਟ ਵੀ ਕਾਫੀ ਟਾਈਮ ਬਾਅਦ ਚੱਲਾਂ ਮੈਂ ਖੇਤਾਂ ਨੂੰ। ਮੈਨੂੰ ਲੱਗਦਾ ਘੱਟੋ ਘੱਟ ਹੀ ਤਾਂ ਮਹੀਨਾ ਕੁ ਤਾਂ ਹੋ ਹੀ ਗਿਆ ਖੇਤਾਂ ਨੂੰ ਆਇਆਂ ਨੂੰ। ਮਹੀਨਾ ਨਹੀਂ ਤਾਂ 20-25 ਦਿਨ ਤਾਂ ਮੇਰੇ ਖਿਆਲ ਨਾਲ ਹੋ ਗਏ ਹੋ ਆਪਾਂ ਨੂੰ ਖੇਤਾਂ ਨੂੰ ਆਇਆਂ ਨੂੰ। ਬਾਕੀ ਦੇਖੋ, ਅੱਧੀਆਂ ਤਾਂ ਕਣਕਾਂ ਕੁਣਕਾਂ ਵੱਢ ਹੋਈਆਂ ਆ, ਆਪਣੀ ਹਲੇ ਵੱਢਣੀ ਆ। ਅੱਜ ਵੱਢਣੀ ਸੀਗੀ, ਅੱਜ ਮੀਂਹ ਪੈ ਗਿਆ ਤੇ ਹੁਣ ਤਾਂ ਵੈਸੇ ਧੁੱਪ ਨਿਕਲ ਆਈ ਓ ਆ, ਹੁਣ ਤਾਂ ਸੂਰਜ ਨਿਕਲਿਆ ਹੀ ਆ। ਬਾਕੀ ਹਲੇ ਬੱਦਲ ਬੁੱਦਲ ਤਾਂ ਹਲੇ ਹੈਗਾ ਹੀ ਆ, ਇੱਕ ਹਵਾ ਬਹੁਤ ਚੱਲਦੀ ਪਈ ਆ ਹਲੇ। ਬਾਕੀ ਦੇਖਦੇ ਹਾਂ ਹੁਣ ਕਿੱਦਣ ਵੱਢਦੇ ਆ ਕਣਕ ਆਪਾਂ। ਮੈਨੂੰ ਲੱਗਦਾ ਖੇਤਾਂ 'ਚ ਸ਼ਾਇਦ ਬਿੰਦਰ ਘੁੰਮਦਾ ਆ ਉੱਥੇ, ਬਿੰਦਰ ਆ ਜਾਂ ਖਰੇ ਬਿੰਦਰ ਦਾ ਭਰਾ ਆ ਜਸਪਾਲ, ਜਾ ਕੇ ਦੇਖਦੇ ਬਾਕੀ ਕੌਣ ਹੈ। ਬਾਕੀ ਹੋਰ ਤਾਂ ਇੱਧਰ ਲਾਗੇ ਛਾਗੇ, ਮੈਂ ਤਾਂ ਬਹੁਤ ਲੇਟ ਆਇਆ ਇੱਧਰ ਤਾਂ। ਬਾਕੀ ਜ਼ਿਆਦਾ ਵੱਢ ਵੁੱਢ ਹੋ ਗਈਆਂ ਕਣਕਾਂ ਹੱਲੇ ਤਾਂ ਜ਼ਿਆਦਾ। ਬਾਕੀ ਤਾਂ ਇੱਧਰ ਜ਼ਿਆਦਾ ਵੱਢ ਵੁੱਢ ਹੋ ਗਈਆਂ ਆ, ਆਪਣੀ ਹੱਲੇ ਰਹਿੰਦੀ ਆ, ਆਪਾਂ ਵੀ ਹੁਣ ਬਸ ਵੱਢ ਦੇਣੀ ਆ। ਅੱਜ ਵੱਢਣੀ ਸੀਗੀ, ਅੱਜ ਮੀਂਹ ਨਾ ਪੈਂਦਾ ਨਾ, ਅੱਜ ਤਾਂ ਆਪਾਂ ਫਿਰ ਕਣਕ ਆਪਾਂ ਵੱਢ ਏ ਲੈਣੀ ਸੀ ਅੱਜ ਤਾਂ। ਤੇ ਸਵੇਰੇ ਵੀਡੀਓ ਵੀ ਇਸੇ ਕਰਕੇ ਸ਼ੁਰੂ ਕੀਤੀ ਸੀਗੀ ਕਿ ਅੱਜ ਕਣਕ ਵੱਢਣੀ ਆ। ਬਾਕੀ ਇੱਧਰ ਰੰਗ ਚੈੱਕ ਕਰੋ ਕਣਕਾਂ ਦੇ, ਐਂ ਕਹਿੰਦੇ ਬਰਾਊਨ ਬਰਾਊਨ ਹੋਏ ਪਏ ਆ। ਬਾਕੀ ਮੈਨੂੰ ਲੱਗਦਾ ਸ਼ਾਇਦ ਬਿੰਦਰ ਹੀ ਘੁੰਮਦਾ ਪਿਆ ਉਹ। ਤੂੜੀ ਕੱਲ੍ਹ ਨੂੰ ਵੱਢਾਂਗੇ। ਹਾਂਜੀ, ਮੋਟਰਸਾਈਕਲ ਵੀ ਇੱਕ ਕੱਲ੍ਹ ਦਾ ਬਾਹਲਾ ਹੀ ਗੰਦਾ ਹੋਇਆ ਪਿਆ, ਦੇਖਾਂਗੇ ਇਹਨੂੰ ਧੋਵਾਂਗੇ, ਮੌਸਮ ਸਾਫ਼ ਹੋਵੇ। ਹਾਲੇ ਤਾਂ ਬੱਦਲਬਾਈ ਜਿਹੀ ਆ। ਬਾਕੀ ਦੇਖਦੇ ਹਾਂ ਕੱਲ੍ਹ ਨੂੰ ਸ਼ਾਇਦ ਵੱਢਾਂਗੇ ਕਣਕ ਕੁਣਕ, ਜਿੱਦਾਂ ਵੀ ਹੁੰਦੀ ਆ। ਇਹਨੂੰ ਵੀ ਦੇਖਾਂਗੇ, ਹੌਲੀ ਹੌਲੀ ਕਰਦੇ ਆ ਰੈਡੀ ਆ। ਕੱਲ੍ਹ ਇੱਕ ਥੋੜ੍ਹਾ ਜਿਹਾ ਖੋਲ੍ਹਿਆ ਵਾ ਸੀਗਾ ਜਿਹੜਾ, ਉਹਦੇ ਕਰਕੇ ਨੰਬਰ ਪਲੇਟ ਦਾ ਮਾੜਾ ਨਟ ਟੁੱਟ ਗਿਆ ਸੀਗਾ, ਉਹਦੇ ਕਰਕੇ ਲਾਈ ਨਹੀਂ ਦੁਬਾਰਾ। ਮੈਂ ਦੇਖਾਂਗੇ, ਨਟ ਲੈ ਆਂਦਾ ਸੀਗਾ ਕੱਲ੍ਹ, ਵੈਸੇ ਮੈਂ ਲੈ ਆਂਦਾ ਸੀਗਾ ਤੇ ਉਹ ਕਰਾਂਗੇ, ਲਾਵਾਂਗੇ, ਟਾਈਮ ਹੀ ਨਹੀਂ ਲੱਗਾ। ਕੱਲ੍ਹ ਆ ਕੇ ਉੱਦਾਂ ਸਿਹਤ ਜਿਹੀ ਖਰਾਬ ਸੀਗੀ, ਠੀਕ ਨਹੀਂ ਸੀਗੇ। ਇਹਨੂੰ ਵੀ ਦੇਖਣਾ ਕਰਨਾ ਆਪਾਂ ਚਾਲੂ ਚੁੱਲੂ। ਇਹਦਾ ਵੈਸੇ ਚਿੱਟਾ ਮਹਿਕਮਾ ਇੰਜਣ ਅੱਧਾ ਖੋਲ੍ਹ ਕੇ ਲੈ ਗਿਆ ਸੀ ਵਿੱਚੋਂ, ਮੈਂ ਤੁਹਾਨੂੰ ਦਿਖਾਣਾ, ਵਿੱਚੋਂ ਆਹ ਸਾਰਾ ਹੀ ਖੋਲ੍ਹ ਕੇ ਲੈ ਗਿਆ ਸੀ, ਉੱਪਰਲਾ ਤਾਂ ਸਾਰਾ ਹੀ ਖੋਲ੍ਹ ਲਿਆ ਚਿੱਟੇ ਮਹਿਕਮੇ ਨੇ। ਬਾਕੀ ਦੇਖਾਂਗੇ, ਇਹਦਾ ਕਰਾਂਗੇ ਹੱਲ।
ਕਰਦੇ ਇਹਨੂੰ ਵੀ ਚਾਲੂ ਕਰਨਾ, ਕਿਉਂਕਿ ਯਾਰ ਕੁਝ ਜਦੋਂ ਆਪਾਂ ਨਾ ਇਸ ਤੋਂ ਕਹੀਏ ਜਾਂ ਕਿਸੇ ਦੀ ਮੋਟਰ ਤੋਂ ਪਾਣੀ ਪੂਣੀ ਲਾਉਣਾ ਹੋਵੇ ਯਾਰ, ਅਗਲਾ ਕਹਿੰਦਾ ਬਾਈ ਅੱਜ ਲਾ ਲਈ।
ਵੀ ਕਾਲਜ ਜਾਣਾ ਸੀਗਾ ਮੈਂ ਤੇ ਕਾਲਜ ਵੀ ਨਹੀਂ ਗਏ। ਤੇ ਇੱਕ ਬਾਈ ਦਾ ਕਮੈਂਟ ਵੀ ਆਇਆ ਸੀ, ਕਹਿੰਦਾ ਬਾਈ ਕਾਲਜ ਦੀ ਵੀਡੀਓ ਬਣਾਇਓ ਤੇ ਉੱਥੇ ਦੱਸਿਓ ਕਿੱਦਾਂ ਕਿੱਦਾਂ ਕੀ ਹਿਸਾਬ ਕਿਤਾਬ ਆ। ਬਾਈ ਕੋਈ ਨਹੀਂ, ਆਪਾਂ 13 ਨੂੰ ਫੇਅਰਵੈਲ ਪਾਰਟੀ ਆ ਤੇ ਸ਼ਾਇਦ ਉੱਦਣ ਲਾਸਟ ਡੇ ਆਪਣਾ ਕਾਲਜ, ਉਸ ਤੋਂ ਬਾਅਦ ਤਾਂ ਜੁਲਾਈ ਮਹੀਨੇ ਸ਼ਾਇਦ ਪੇਪਰ ਹੀ ਪੈਣਗੇ, ਉਦੋਂ ਆਪਾਂ ਜਾਵਾਂਗੇ। ਤੇ ਬਾਕੀ ਤੁਹਾਨੂੰ ਮੈਂ 13 ਨੂੰ ਹਨਾ ਜੋ ਵੀ ਹੋਇਆ ਸਾਰਾ ਪੁੱਛ ਕੇ ਹਨਾ, ਜਿੱਦਾਂ ਵੀ ਕੀ ਹਿਸਾਬ ਕਿਤਾਬ ਹੁੰਦਾ, ਜਿਹਨੇ ਲੱਗਣਾ ਮੇਰਾ ਭਰਾ ਲੱਗ ਸਕਦਾ ਆ। ਤੇ ਮੇਰਾ ਭਰਾ ਇੱਕ ਮੁੰਡਾ ਪੁੱਛਦਾ ਸੀ ਬਾਈ ਲੋਕੇਸ਼ਨ ਕਿੱਥੇ ਆ, ਲੋਕੇਸ਼ਨ ਮੇਰਾ ਭਰਾ ਹੈਗੀ ਸ਼ੀਸ਼ੇ ਚੌਂਕ ਲਾਗੇ ਆ ਨਾ। ਤੇ ਬਾਕੀ ਮੈਂ ਤੁਹਾਨੂੰ ਮੇਰਾ ਭਰਾ 13 ਤਰੀਕ ਨੂੰ ਸਾਰਾ ਕੁਝ ਦੱਸ ਦੂੰਗਾ, ਜਿੱਦਾਂ ਵੀ ਜੋ ਵੀ ਹੋਇਆ ਹਨਾ ਮੇਰਾ ਭਰਾ। ਤੇ ਬਾਕੀ ਮੈਂ ਸਾਰਾ ਦੱਸ ਦੂੰਗਾ ਤੇ ਨੰਬਰ ਵੀ ਦੱਸ ਦੂੰਗਾ ITI ਦਾ, ਉਹਨਾਂ ਨਾਲ ਗੱਲ ਕਰ ਲਿਓ ਜਿਹਨੇ ਵੀ ਲੱਗਣਾ ਹੋਇਆ ਮੇਰਾ ਭਰਾ। ਬਾਬੇ ਜੇ 13 ਤੋਂ ਪਹਿਲਾਂ ਵੀ ਵੀਡੀਓ ਬਣਾਈ ਤਾਂ ਉਹਦੇ ਵਿੱਚ ਦੱਸ ਦੂੰਗਾ ਹਨਾ। ਤੇ ਬਾਕੀ ਦੇਖਦੇ ਹਾਂ, ਜੇ ਤਾਂ ਕੱਲ੍ਹ ਨੂੰ ਗਏ ਕਾਲਜ ਤਾਂ ਫਿਰ ਦੇਖਾਂਗੇ, ਵੀਡੀਓ ਬਣਾਵਾਂਗੇ ਇੱਕ ਹੋਰ। ਤੇ ਬਾਕੀ ਜੇ ਤਾਂ ਕੱਲ੍ਹ ਨੂੰ ਧੁੱਪ ਨਿਕਲੇ ਫਿਰ ਕਣਕ ਵੱਢਾਂਗੇ, ਫਿਰ ਉਹਦੀ ਵੀਡੀਓ ਦੇਖਿਓ। ਉਹਦੇ ਤੇ ਫਿਰ 2-4 ਦਿਨ ਤਾਂ ਆਪਣੇ ਉੱਧਰ ਹੀ ਪੱਕੇ ਆ ਹਨਾ। ਹੁਣ ਵੀ ਖੇਤਾਂ ਨੂੰ ਆਏ ਸੀ, ਖੇਤਾਂ ਨੂੰ ਵੀ ਅੱਜ ਮੈਂ ਘੱਟੋ ਘੱਟ ਨਹੀਂ ਤਾਂ ਬਾਹਲਾ ਟਾਈਮ ਬਾਅਦ ਬਹੁਤ ਟਾਈਮ ਬਾਅਦ ਆਇਆ ਅੱਜ ਮੈਂ ਖੇਤਾਂ ਨੂੰ ਵੀ ਉੱਦਾਂ। ਤੇ ਅੱਜ ਦੇਖ ਕੇ ਇੱਦਾਂ ਲੱਗਦਾ ਜਿੱਦਾਂ ਪਤਾ ਨਹੀਂ ਬਹੁਤ ਟਾਈਮ ਬਾਅਦ ਆਇਆ ਹੁੰਦਾ। ਫਸਲਾਂ ਵੀ ਯਾਨੀ ਕਿ ਮੱਕੀ ਸੀਗੀ ਇੱਕ ਜਦੋਂ ਲਾਗੇ ਸੀਗੀ ਇੱਕ ਆਪਣੇ ਖੇਤਾਂ ਦੇ, ਉਦੋਂ ਤਾਂ ਉਹ ਛੋਟੀ ਜਿਹੀ ਸੀਗੀ, ਹੁਣ ਮੈਂ ਤੁਹਾਨੂੰ ਦਿਖਾਉਣਾ, ਦੇਖਿਓ ਕਿੱਡੀ ਹੋਈ ਉਹ ਆ।
ਬਾਕੀ ਆਹ ਦੇਖੋ ਬਾਬੇ ਮੱਕੀ, ਤੇ ਇੱਕ ਉਹ ਜਿਹੜੀ ਮੂਹਰੇ ਲੱਗੀ ਆ ਉਹ ਚੈੱਕ ਕਰੋ ਕਿੱਡੀ ਹੋ ਗਈ ਉਹ ਆ। ਬਾਕੀ ਇੱਧਰ ਵੱਢ ਵੁੱਢ ਹੋਈਆਂ ਕਣਕਾਂ ਹੱਲੇ, ਤੇ ਇੱਧਰ ਮੂਹਰੇ ਬਿੰਦਰ ਹੋਣੀ ਹੱਲੇ ਵੱਢਣੀ ਆ ਆਪਣੀ, ਇੱਕ ਹੀ ਨਹੀਂ ਵੱਢ ਵੁੱਢ ਲਈ ਆ। ਤੇ ਇੱਧਰ ਆਪਣੀ ਕੈਪਟੀ ਆ ਜਿਹੜੀ, ਤੂੰ ਤਾਂ ਦੇਖਦੇ ਨੂੰ ਕਰਦੇ ਆ ਸਾਫ਼, ਇਹਨੂੰ ਕਰਾਂਗੇ ਚਾਲੂ। ਤੇ ਉਹ ਆਪਣਾ ਖੜਾ ਆ ਬਲੂ ਹਾਰਸ, ਇਹਨੂੰ ਵੀ ਕਰਾਂਗੇ ਆਪਾਂ ਹੌਲੀ ਹੌਲੀ ਰੈਡੀ ਕਰਾਂਗੇ। ਬਾਕੀ ਦੇਖਦੇ ਆ ਕਿ ਸਲਾਹ ਬਣਦੀ ਆ। ਬਾਕੀ ਕਹਿੰਦੇ ਧੁੱਪ ਧੁੱਪ ਤਾਂ
ਨਿਕਲਿਆ ਹੀ ਉਹ ਆ। ਤੇ
ਵੈਦਰ ਚੈੱਕ ਕਰੋ ਕਹਿੰਦੇ ਉੱਪਰ ਕਿਉਂ ਲੱਗਦੇ ਕਹਿੰਦੇ
ਕੈਨੇਡਾ ਵਾਲੇ,
ਕੈਨੇਡਾ ਵਾਲੇ ਬੱਦਲ।
ਤੇ ਹਾਂਜੀ ਬਾਬਿਓ, ਮਿਲਦੇ ਆ ਸਾਰਿਆਂ ਨੂੰ ਕੱਲ੍ਹ ਵਾਲੀ ਵੀਡੀਓ ਵਿੱਚ। ਤੇ ਕੱਲ੍ਹ ਨੂੰ ਦੇਖਦੇ ਹਾਂ ਆਪਾਂ ਕਾਲਜ, ਵੈਸੇ ਦੇਖਾਂਗੇ ਜੇ ਗਏ ਤਾਂ ਕਾਲਜ ਵਾਲੀ ਵੀਡੀਓ ਬਣਾਵਾਂਗੇ, ਬਾਕੀ ਆਉਂਦੇ ਹੋਏ ਸਾਰੀ ਕੱਲ੍ਹ ਨੂੰ ਕਰ ਲਵਾਂਗੇ ਨਾ ਵਿੱਚ ਹੀ, ਕਿਉਂਕਿ ਕਣਕ ਤਾਂ ਆਪਾਂ ਕੱਲ੍ਹ ਸ਼ਾਮ ਨੂੰ ਹੀ ਵੱਢਣੀ ਆ। ਤੇ ਬਾਕੀ ਮਿਲਦੇ ਆ ਮਤਲਬ ਕੱਲ੍ਹ ਵਾਲੀ ਵੀਡੀਓ ਵਿੱਚ ਸਾਰਿਆਂ ਨੂੰ।